ਲਓ ਜੀ, ਅੱਜ ਆਪਾਂ ਤੁਹਾਨੂੰ ਤੰਦੂਰ ਤੇ ਰੋਟੀ ਬਣਾ ਕੇ ਦਿਖਾਵਾਂਗੇ। ਆਪਾਂ ਪਿਆਜ਼ ਤੇ ਹਰੀ ਮਿਰਚ ਬਰੀਕ ਕੱਟ ਲਈ ਤੇ ਨਾਲ ਲੈ ਲਿਆ ਆਟਾ ਤੇ ਨਾਲ ਹੋ ਗਈ ਇਹ ਆਪਣੀ ਗ੍ਰੇਵੀ। ਤੇ ਹੁਣ ਆਪਾਂ ਸਾਰਾ ਸਮਾਨ ਲੈ ਕੇ ਚੱਲਾਂਗੇ ਬਾਹਰ ਤੇ ਬਾਹਰ ਜਾ ਕੇ ਹੁਣ ਪਲਾਟ ਦੇ ਵਿੱਚ ਰੋਟੀ ਬਣਾਵਾਂਗੇ, ਕਿਉਂਕਿ ਮੋਸਟਲੀ ਤੰਦੂਰ ਹੋ ਗਿਆ, ਚੁੱਲ੍ਹਾ ਹੋ ਗਿਆ, ਇਹ ਸਾਰਾ ਖੁੱਲ੍ਹੀ ਜਗ੍ਹਾ 'ਤੇ ਹੀ ਰੱਖਿਆ ਜਾਂਦਾ, ਕਿਉਂਕਿ ਆਪਾਂ ਘਰ ਦੇ ਅੰਦਰ ਤਾਂ ਇਹ ਚੀਜ਼ਾਂ ਰੱਖ ਨਹੀਂ ਸਕਦੇ, ਹੈ ਨਾ, ਧੂੰਆਂ ਧਾਰ ਹੋ ਜਾਂਦਾ ਅੰਦਰ ਤਾਂ। ਤੇ ਚਲੋ ਜੀ, ਮੈਂ ਰੋਟੀਆਂ ਵੇਲੂੰਗੀ ਤੇ ਮੰਮੀ ਲਗਾਊਗੀ, ਕਿਉਂਕਿ ਮੈਨੂੰ ਉਹਦੇ ਵਿੱਚ ਨਹੀਂ, ਤੰਦੂਰ ਦੇ ਵਿੱਚ ਨਹੀਂ ਲਾਉਣੀ ਆਉਂਦੀ, ਮੈਨੂੰ ਸਿਰਫ ਵੇਲਣੀ ਹੀ ਆਉਂਦੀ ਹੈ। ਚੁੱਲ੍ਹੇ 'ਤੇ ਤਾਂ ਆਪਾਂ ਬਣਾ ਬਣੂ ਲਈਦੀ ਆ, ਪਰ ਇਹ ਥੋੜ੍ਹੀ ਜਿਹੀ ਟਫ ਲੱਗਦੀ ਆ, ਹੈ ਨਾ। ਬਸ ਇੱਕ ਤਰੀਕੇ ਦੀ ਗੱਲ ਆ, ਤਰੀਕਾ ਜਿਹਾ ਨਾ ਫਿਰ ਸੌਖਾ ਲੱਗਦਾ ਸਾਰਾ। ਤੇ ਹੁਣ ਇਸ ਰੋਟੀ ਨੂੰ ਆਪਾਂ ਥੋੜ੍ਹਾ ਜਿਹਾ ਜਿਵੇਂ ਮਿੱਸੀ ਰੋਟੀ ਬਣਾਉਂਦੇ ਹਾਂ, ਇਸ ਤਰ੍ਹਾਂ ਬਣਾਵਾਂਗੇ। ਚੱਕਲੇ 'ਤੇ ਰੋਟੀ ਰੱਖ ਕੇ ਉਹਦੇ 'ਤੇ ਪਿਆਜ਼ ਤੇ ਹਰੀ ਮਿਰਚ ਲਗਾ ਕੇ, ਉਹਨੂੰ ਪਾਣੀ ਲਗਾ ਕੇ ਇੱਕ ਵਾਰ ਪ੍ਰੋਪਰਲੀ ਤੰਦੂਰ ਦੇ ਵਿੱਚ ਫਿਕਸ ਕਰ ਦਾਂਗੇ, ਹੈ ਨਾ। ਹੋਰ ਵੀ ਤਰੀਕੇ ਨੇ ਮਿੱਸੀ ਰੋਟੀ ਬਣਾਉਣ ਦੇ, ਪਰ ਇਹ ਆਇਆ ਵੀ ਸੌਖਾ ਜਿਹਾ ਤਰੀਕਾ, ਹੈ ਨਾ। ਤੇ ਚਲੋ ਜੀ, ਪਹਿਲਾਂ ਤਾਂ ਪਹਿਲੇ ਜ਼ਮਾਨੇ ਦੇ ਵਿੱਚ ਕੀ ਆ, ਇਹ ਚੀਜ਼ਾਂ ਆਮ ਹੁੰਦੀਆਂ ਸੀ, ਤੰਦੂਰ ਹੋ ਗਿਆ, ਚੁੱਲ੍ਹੇ ਹੋ ਗਏ, ਹਾਰੇ ਹੋ ਗਏ, ਹੈ ਨਾ। ਹੁਣ ਇਹ ਚੀਜ਼ਾਂ ਘੱਟ ਗਈਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਆਪਾਂ ਸ਼ਾਇਦ ਗਰਮੀ ਦੇ ਵਿੱਚ ਖੜ੍ਹਨਾ ਪਸੰਦ ਨਹੀਂ ਕਰਦੇ ਜਾਂ ਕੁਛ ਵੀ, ਹੈ ਨਾ। ਆਰਾਮਦਾਇਕ ਜਿਹੀ ਜ਼ਿੰਦਗੀ ਹੋ ਗਈ ਜ਼ਿਆਦਾਤਰ। ਤੇ ਇਹਦੇ ਵਿੱਚ ਇੱਕ ਟਾਈਮ 'ਤੇ ਪੰਜ ਰੋਟੀਆਂ ਲੱਗ ਸਕਦੇ ਨੇ, ਪਰ ਅਸੀਂ ਇੱਕ ਇੱਕ ਕਰਕੇ ਬਣਾ ਰਹੇ ਸੀ, ਕਿਉਂਕਿ ਆਪਾਂ ਨੂੰ ਕਿਹੜਾ ਕਾਹਲੀ ਸੀ ਨਾ। ਚਲੋ ਜੀ, ਆਪਣੀ ਰੋਟੀ ਹੋ ਗਈ ਤਿਆਰ। ਹੁਣ ਆਪਾਂ ਇਹਨਾਂ ਨੂੰ ਟੇਸਟ ਕਰਵਾ ਕੇ ਦੇਖਾਂਗੇ ਵੀ ਕਿਵੇਂ ਦੀ ਬਣੀ ਆ, ਹਨਾ। ਨਾਲ ਥੋੜ੍ਹਾ ਜਿਹਾ ਸਲਾਦ ਹੋ ਗਿਆ, ਹਰੀ ਚਟਨੀ ਹੋ ਗਈ ਤੇ ਗ੍ਰੇਵੀ ਹੋ ਗਈ। ਗ੍ਰੇਵੀ ਹੈ ਜਿਹੜੀ ਇਹ, ਇਹਦੇ ਨਾਲ ਹੀ ਵਧੀਆ ਲੱਗਦੀ ਹੈ ਤੰਦੂਰੀ ਰੋਟੀ। ਬਾਹਰੋਂ ਇਸ ਕਰਕੇ ਨਹੀਂ ਲਿਆਂਦੀ ਕਿਉਂਕਿ ਬਾਹਰ ਦੀ ਰੋਟੀ ਘਰੇ ਆਉਂਦੇ ਤੱਕ ਸੁੱਕ ਜਾਂਦੀ ਆ। ਮਜ਼ਾ ਐਵੇਂ ਆ ਵੀ ਤਾਜ਼ੀ ਤਾਜ਼ੀ ਰੋਟੀ ਨਾਲ ਦੀ ਨਾਲ ਖਾਈ ਜਾਵੇ, ਹਨਾ। ਤੇ ਚਲੋ ਜੀ, ਹੁਣ ਮੈਂ ਵੀ ਟੇਸਟ ਦੇਖਦੀ ਹਾਂ ਤੇ ਟੇਸਟ ਬਹੁਤ ਵਧੀਆ ਲੱਗ ਰਿਹਾ ਸੀ, ਕਿਉਂਕਿ ਤਾਜ਼ੀ ਰੋਟੀ ਖਾਣ ਲੱਗਦੇ ਆ ਤਾਂ ਸਵਾਦ ਲੱਗਦੀ ਆ, ਬਾਅਦ ਦੇ ਵਿੱਚ ਬਿਲਕੁਲ ਹੀ ਮਤਲਬ ਹਾਰਡ ਹੋ ਜਾਂਦੀ ਆ ਰੋਟੀ ਇਹ। ਤੇ ਜਿਉਂਦੀ ਰਵੇ ਮੰਮੀ ਵਿਚਾਰੀ, ਜਿਹੜੀ ਕਦੇ ਕਦੇ ਤੰਦੂਰ ਦੀਆਂ ਰੋਟੀਆਂ ਖਵਾ ਦਿੰਦੀ ਆ, ਹਨਾ। ਤੇ ਉਮੀਦ ਕਰਦੇ ਆ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਚਲੋ ਜੀ, ਟਰਾਈ ਕਰਿਓ ਤੁਸੀਂ ਵੀ ਤੰਦੂਰ ਦੀ ਜਾਂ ਚੁੱਲ੍ਹੇ ਦੀ ਰੋਟੀ ਖਾ ਕੇ, ਇਹਦਾ ਟੇਸਟ ਆ ਨਾ ਜਿਹੜਾ ਉਹ ਵੱਖਰਾ ਹੀ ਹੁੰਦਾ ਗਾ, ਹਨਾ। ਤੇ ਆਮ ਤੌਰ 'ਤੇ ਜਿਹੜੀ ਆਪਾਂ ਗੈਸ 'ਤੇ ਰੋਟੀ ਬਣਾਉਂਦੇ ਆ, ਉਹਦੇ ਨਾਲ ਚੁੱਲ੍ਹੇ ਦੀ ਰੋਟੀ ਹੋ ਗਈ ਜਾਂ ਤੰਦੂਰ ਦੀ ਰੋਟੀ ਹੋਈ, ਉਹ ਬਹੁਤ ਜ਼ਿਆਦਾ ਸਵਾਦ ਲੱਗਦੀ ਆ, ਹਨਾ। ਤੇ ਚਲੋ ਜੀ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਖੁਸ਼ੀ ਨੇ ਵੀ ਰੋਟੀ ਖਾਈ ਤੇ ਖੁਸ਼ੀ ਨੂੰ ਵੀ ਬਹੁਤ ਪਸੰਦ ਆਈ ਸੀਗੀ। ਓਕੇ ਜੀ, thank you, bye bye.
Aye.